ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਬਾਬਾ ਹਰਿਵੱਲਭ ਸੰਗੀਤ ਸੰਮੇਲਨ 148ਵਾਂ ਸਿੱਧ ਸ਼ਕਤੀਪੀਠ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਕਰਵਾਇਆ ਜਾ ਰਿਹਾ। ਇਸ ਨੂੰ ਲੈ ਕੇ ਅੱਜ ਮੈਨੇਜਮੈਂਟ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸੇ ਉੱਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਹੈ ਹਰਿਵੱਲਭ ਸੰਗੀਤ ਸੰਮੇਲਨ ਦੇ ਜਨਰਲ ਸੈਕਟਰੀ Deepak Bali ਜੀ। ਬਾਲੀ ਜੀ, ਹਰ ਸਾਲ ਦੀ ਤਰ੍ਹਾਂ
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਜਿਹੜਾ ਹਰਿਵੱਲਭ ਸੰਗੀਤ ਸੰਮੇਲਨ ਕਰਾਇਆ ਜਾ ਰਿਹਾ, ਪੂਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ, ਕੀ ਕੀ ਤਿਆਰੀਆਂ ਹੋ ਗਈਆਂ?
ਜੀ, ਸਾਰੀਆਂ ਤਿਆਰੀਆਂ ਜਿਹੜੀਆਂ ਕਾਰਡ ਕਲਾਕਾਰਾਂ ਦੀ ਸਿਲੈਕਸ਼ਨ ਤੋਂ ਲੈ ਕੇ ਕਾਰਡ ਛਪਣ ਤੱਕ, ਪੰਡਾਲ ਲਾਉਣ ਤੱਕ, ਪੰਡਾਲ ਦੇ ਅੰਦਰ ਕਿਸ ਤਰ੍ਹਾਂ ਦੇ ਜਿਹੜੇ ਹੀਟਿੰਗ ਅਰੇਂਜਮੈਂਟਸ ਉਹ ਕਿਵੇਂ ਕੀਤੇ ਜਾਣ, ਔਰ ਇਹਦੇ ਨਾਲ ਦੀ ਨਾਲ ਜਿਹੜੀ ਵੀਡੀਓਗ੍ਰਾਫੀ ਆ, ਸਾਊਂਡ ਅਰੇਂਜਮੈਂਟ ਆ, ਜਿਹੜੇ ਆਰਟਿਸਟ ਆਉਣ ਉਹਨਾਂ ਦੇ ਲਈ ਟਰਾਂਸਪੋਰਟੇਸ਼ਨ, ਉਹਨਾਂ ਦੇ ਲਈ ਅਕੋਮੋਡੇਸ਼ਨ, ਉਹਨਾਂ ਦੇ ਲਈ ਫੂਡ ਔਰ ਜਿਹੜੀ ਸਿਕਿਉਰਿਟੀ ਐਂਡ ਐਡਮਿਨਿਸਟ੍ਰੇਟਿਵ ਅਰੇਂਜਮੈਂਟਸ, ਉਹ ਸਾਰੇ ਜਿਹੜੇ ਅਰੇਂਜਮੈਂਟਸ ਕਰ ਲਏ ਗਏ ਆ। ਬਸ ਅੱਜ final press conference C to invite and announce, ਤਾਂ ਉਹ ਅਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਿਹੜਾ ਐਤਕੀ ਦਾ ਹਰਵੱਲਭ ਆ 148ਵਾਂ, 1875 ਤੋਂ ਸ਼ੁਰੂ ਹੋ ਕੇ 2023 ਚ ਅਸੀਂ ਪਹੁੰਚ ਗਏ ਆ ਔਰ ਇਹ ਹੁਣ ਆਪਣੇ 148ਵੇਂ ਸਾਲ 'ਚ ਆ। ਤੇ ਐਤਕੀ ਜਿਹੜਾ ਇਹ ਸੰਮੇਲਨ ਆ 29, 30 ਔਰ 31 ਦਸੰਬਰ ਨੂੰ ਹੋਣ ਜਾ ਰਿਹਾ। ਜਿਹੜਾ ਵੀ ਇਹਦੀ ਜਿਹੜਾ ਇਹਦਾ ਹੈ ਉਹ ਇਹ ਆ ਕਿ ਜਿਹੜਾ ਵੀ ਸਾਲ ਦਾ ਅਖੀਰਲਾ ਵੀਕਐਂਡ ਹੋਏਗਾ, ਉਹ ਜਿਸ ਵੀ ਤਰੀਕ ਨੂੰ ਆਉਂਦਾ, 26, 27, 28 ਨੂੰ ਆਉਂਦਾ ਤਾਂ ਉਹਨੂੰ ਹੋਏਗਾ, ਜੇ ਐਤਕੀ ਉਹ 29, 30, 31 ਨੂੰ ਹੋ ਰਿਹਾ ਤਾਂ ਉਸ ਡੇਟਾ ਨੂੰ ਹੋਏਗਾ। ਔਰ 3 ਦਿਨ ਦਾ ਸੰਮੇਲਨ ਆ, ਉਸ ਤੋਂ ਪਹਿਲਾਂ 4 ਦਿਨ ਦਾ ਮਿਊਜ਼ਿਕ ਕੰਪੀਟੀਸ਼ਨ ਹੈ, ਸੰਗੀਤ ਮੁਕਾਬਲੇ, ਜੇ ਦੋ ਕੈਟਾਗਰੀ ਹੈ, junior category and senior category. So ਇਸ ਸੰਬੰਧ ਸਾਰੇ ਅਰੇਂਜਮੈਂਟ ਜਿਹੜੇ ਉਹ ਕਰ ਲਏ ਗਏ ਆ।
ਜਿਹੜੇ ਫਨਕਾਰ ਹੈ ਹੁਣ ਕਿੱਥੋਂ ਕਿੱਥੋਂ ਬੁਲਾਏ ਜਾ ਰਹੇ ਨੇ?
ਪੈਨ ਇੰਡੀਆ ਤੋਂ, ਕਲਕੱਤੇ ਤੋਂ ਵੀ ਆ, ਬੰਬੇ ਤੋਂ ਵੀ ਆ ਔਰ ਉਜੈਨ ਤੋਂ ਵੀ ਆ, ਰਾਜਸਥਾਨ ਤੋਂ ਵੀ ਆ, ਪੰਜਾਬ ਤੋਂ ਵੀ ਆ। ਭਾਰਤ ਦੇ ਵੱਖ-ਵੱਖ ਹਿੱਸਿਆਂ 'ਚ, ਖਾਸ ਕਰਕੇ ਪੰਜਾਬ 'ਚ ਬਹੁਤ ਵੱਡੀ ਗਿਣਤੀ 'ਚ ਆ, ਮਹਾਰਾਸ਼ਟਰ ਔਰ ਜਿਹੜਾ ਉਹਦੇ 'ਚ ਪੂਨੇ 'ਚ ਬਹੁਤ ਫਨਕਾਰ ਆ, ਕਲਕੱਤੇ 'ਚ ਬਹੁਤ ਆਰਟ ਆ। ਸੋ ਜਿੱਥੇ ਜਿੱਥੇ ਵੀ ਵਧੀਆ ਆਰਟਿਸਟ ਹੈਗੇ ਆ, ਜਿੱਥੇ ਉਹਨਾਂ ਦੇ ਸ਼ਾਗਿਰਦ ਅੱਛੇ ਆ, ਉਹਨਾਂ ਸਭ ਥਾਵਾਂ ਤੋਂ ਆਰਟਿਸਟ ਜਿਹੜੇ ਇੱਥੇ ਆ ਰਹੇ ਆ।
ਜੇ ਦੇਖਿਆ ਜਾਵੇ, ਬਾਬਾ ਹਰਿਵੱਲਭ ਸੰਗੀਤ ਸੰਮੇਲਨ ਦੀ ਜਿਹੜੀ ਮੈਨੇਜਮੈਂਟ ਹੈ, ਉਹ ਜਿਹੜੇ ਫਨਕਾਰ ਹੈ ਕਾਫੀ ਪਾਕਿਸਤਾਨ ਤੋਂ ਵੀ ਬੁਲਾਉਂਦੇ ਸੀ। ਹੁਣ ਜਿੱਦਾਂ ਤਣਾਅ ਚੱਲ ਰਿਹਾ, ਉਸ ਨੂੰ ਲੈ ਕੇ ਪਾਕਿਸਤਾਨ ਤੋਂ ਜਿਹੜੇ ਫਨਕਾਰ ਬੁਲਾਏ ਜਾਣਗੇ?
ਇਹ ਤਣਾਅ ਹੁਣ ਦਾ ਨਹੀਂ ਹੈ, ਲੇਕਿਨ ਅਸੀਂ 6-7 ਸਾਲ ਪਹਿਲਾਂ ਵੀ ਟਰਾਈ ਕੀਤਾ ਸੀ ਇੱਕ ਵਾਰੀ, 6 ਸਾਲ ਪਹਿਲਾਂ, ਕਿ ਅਸੀਂ ਪਾਕਿਸਤਾਨ ਤੋਂ ਜਿਹੜੇ ਫਨਕਾਰ ਆ ਉਹ ਬੁਲਾਏ ਜਾਣ, ਕਿਉਂਕਿ ਕਲਾ ਸਾਂਝੀ ਆ, ਸੰਗੀਤ ਸਾਂਝਾ ਆ, ਸਾਹਿਤ ਸਾਂਝਾ ਆ। ਜਿਹੜੀਆਂ ਚੀਜ਼ਾਂ ਕੁਦਰਤ ਨੇ ਇਨਸਾਨ ਨੂੰ ਦਿੱਤੀਆਂ ਉਹ ਸਾਂਝੀਆਂ ਹੀ ਆ। ਹਵਾਵਾਂ ਸਾਂਝੀਆਂ ਆ, ਮੀਂਹ ਸਾਂਝੇ ਆ, ਧੁੱਪਾਂ ਸਾਂਝੀਆਂ, ਰਾਤਾਂ ਸਾਂਝੀਆਂ, ਹਵਾਵਾਂ ਸਾਂਝੀਆਂ, ਸੁਗੰਧਾਂ ਸਾਂਝੀਆਂ। ਸੋ ਇਸ ਕਰਕੇ ਅਸੀਂ ਸੋਚਦੇ ਹਾਂ ਕਿ ਸੰਗੀਤ ਔਰ ਸਾਹਿਤ ਨੂੰ ਵੰਡਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਇੱਕੋ ਹੀ ਧਰਤੀ ਆ ਪੰਜਾਬ ਦੀ ਕਿ ਜਿਹੜੀ ਪਾਣੀਪਤ ਤੋਂ ਲੈ ਕੇ ਪਿਸ਼ਾਵਰ ਤੱਕ ਸੀ। ਇਹਦਾ ਸੱਭਿਆਚਾਰ ਇਕੱਠਿਆਂ ਦਾ ਵਿਕਸਿਆ, ਪੈਦਾ ਵੀ ਇਕੱਠਾ ਹੋਇਆ ਸੱਭਿਆਚਾਰ ਤੇ ਤਰੱਕੀ ਔਰ ਰਸਤਾ ਵੀ ਉਹਦਾ ਜਿਹੜਾ ਇਕੱਠਾ ਹੀ ਰਿਹਾ। ਇਹ ਤਾਂ ਹੁਣੇ ਥੋੜ੍ਹਾ ਸਮਾਂ ਪਹਿਲਾਂ, 76 ਸਾਲ ਪਹਿਲਾਂ ਹੀ ਬਾਰਡਰ ਇਸ ਤਰ੍ਹਾਂ ਦੇ ਬਣੇ ਆ। ਸੋ ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਸੀ, ਲੇਕਿਨ ਵੀਜ਼ਾ ਪ੍ਰੋਸੈਸ ਥੋੜ੍ਹਾ ਟਫ ਸੀਗਾ, ਜਿਸ ਕਰਕੇ ਕਿ ਸਾਨੂੰ ਉਸ ਵੇਲੇ ਬਹੁਤ ਮੁਸ਼ਕਿਲ ਆਈ ਔਰ ਇਹਦੇ ਬਾਵਜੂਦ ਵੀ, ਬਹੁਤ ਐਫਰਟਸ ਕਰਨ ਦੇ ਬਾਵਜੂਦ ਵੀ ਵੀਜ਼ਾ ਜਿਹੜਾ ਆ ਉਹ ਸੈਂਕਸ਼ਨ ਨਹੀਂ ਹੋ ਸਕਿਆ ਤੇ ਉਸ ਤੋਂ ਬਾਅਦ ਫਿਰ ਅਸੀਂ ਉਸ ਤਰ੍ਹਾਂ ਦੇ ਸੁਭਾਅ ਨੂੰ ਦੇਖਦੇ ਹੋਏ ਆਰਟਿਸਟ ਬੁਲਾਏ ਨਹੀਂ ਐਤਕੀ।
ਜਿੱਦਾਂ ਦੇਖਿਆ ਗਿਆ ਬਾਬਾ ਹਰਿਵੱਲਭ ਸੰਗੀਤ ਸੰਮੇਲਨ ਰਾਤ ਦੇ ਸਮੇਂ ਹੁੰਦਾ, ਉਸ ਨੂੰ ਲੈ ਕੇ ਲਾਅ ਐਂਡ ਆਰਡਰ ਨੂੰ ਦੇ ਨਾਲ ਕੋਈ ਪੁਲਿਸ ਕਮਿਸ਼ਨਰ ਦੇ ਨਾਲ ਕੋਈ ਮੀਟਿੰਗ ਹੋਈ ਹੈ?
ਹਾਂਜੀ, ਬਿਲਕੁਲ, ਪੁਲਿਸ ਕਮਿਸ਼ਨਰ ਸਾਹਿਬ ਨੂੰ ਚਿੱਠੀ ਵੀ ਦੇ ਦਿੱਤੀ ਆ ਔਰ ਉਹਨਾਂ ਦੇ ਨਾਲ ਸਿਕਿਉਰਿਟੀ ਡਿਸਕਸ਼ਨ ਮੀਟਿੰਗ ਵੀ ਹੋ ਗਈ ਆ ਔਰ ਹੁਣ ਆਉਣ ਵਾਲੇ ਦਿਨਾਂ 'ਚ ਇਹ ਮੀਟਿੰਗਸ ਹੋਰ ਹੋਣਗੀਆਂ ਤਾਂ ਕਿ ਸਾਰੇ ਗੇਟ ਜਿਹੜੇ ਆ ਉਹ ਸੀਲ ਕੀਤੇ ਜਾਣ। ਸਾਰਿਆਂ ਗੇਟ ਦੇ ਉੱਤੇ ਅਸੀਂ ਜਿਹੜੇ ਉਹਨਾਂ ਦੇ ਉਹ ਸਕਰੀਨਿੰਗ ਹੁੰਦੇ ਆ ਡੋਰਸ, ਉਹ ਲਾਏ ਗਏ ਆ ਔਰ ਅਸੀਂ ਪੂਰੇ ਪੁਆਇੰਟ ਟੂ ਪੁਆਇੰਟ CCTV ਉੱਥੇ ਇੰਸਟਾਲ ਕਰ ਅੱਗੇ ਅਗਾਂਹ ਵੀ ਕਰਦੇ ਆ, ਐਤਕੀ ਵੀ ਕੀਤੇ ਜਾਣਗੇ। ਇੱਕ CCTV ਦਾ ਇੱਕ ਫਿਰ ਅਲੱਗ ਤੋਂ ਇੱਕ ਯੂਨਿਟ ਬਣਾਇਆ ਜਾਂਦਾ, ਜਿੱਥੇ ਪੁਲਿਸ ਨੂੰ ਅਸੀਂ ਉਹ ਬਣਾ ਕੇ ਹੈਂਡਓਵਰ ਕਰ ਦਿੰਦੇ ਆ ਕਿ ਲਓ, ਅਸੀਂ ਇੰਸਟਾਲ ਕਰ ਦਿੱਤਾ, ਹੁਣ ਤੁਸੀਂ ਆਪਣੇ ਬੰਦੇ ਬਿਠਾ ਕੇ ਇਹਨੂੰ ਕਲੋਜ਼ਲੀ ਮੋਨੀਟਰ ਕਰੋ।
ਬਾਬਾ ਹਰਿਵੱਲਭ ਸੰਗੀਤ ਸੰਮੇਲਨ ਹਰ ਸਾਲ ਕਿਸੇ ਨੂੰ ਸਮਰਪਿਤ ਕੀਤਾ ਜਾਂਦਾ ਹੈ, ਇਸ ਸਾਲ ਕਿਹਨੂੰ ਸਮਰਪਿਤ ਕੀਤਾ ਜਾ ਰਿਹਾ?
ਇਸ ਸਾਲ ਜਿਹੜਾ ਆ ਉਹ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਕੀਤਾ ਜਾ ਰਿਹਾ ਕਿ ਜਿਨ੍ਹਾਂ ਦੀ ਸ਼ਹਾਦਤ ਜਿਹੜੀ ਅਦੁੱਤੀ ਸ਼ਹਾਦਤ ਆ, ਜਿਹਦੀ ਕੋਈ ਉਦਾਹਰਨ ਨਹੀਂ ਹੈ ਇਸ ਦੁਨੀਆ ਦੇ ਵਿੱਚ। ਇਸ ਵਰ੍ਹੇ ਦਾ ਜਿਹੜਾ ਸੰਗੀਤ ਸਮਾਗਮ ਆ, ਇਹ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਆ।
ਹਰਿਵੱਲਭ ਸੰਗੀਤ ਸੰਮੇਲਨ ਅਵਾਰਡ ਜਿਹੜਾ ਉਹ ਕਿਸ ਨੂੰ ਦਿੱਤਾ ਜਾਏਗਾ?
ਇਸ ਵਾਰੀ ਦੋ ਅਵਾਰਡ ਦਿੱਤੇ ਜਾਂਦੇ ਆ। ਇੱਕ ਅਵਾਰਡ ਤਾਂ ਹੁੰਦਾ ਹਰਵੱਲਭ ਸੇਵਾ ਸਨਮਾਨ, ਕਿ ਹਰ ਸਭਾ ਦਾ ਕੋਈ ਵੀ ਬੰਦਾ ਜਿਹਨੇ 25, 30, 40, 50 ਸਾਲ, 60 ਸਾਲ, 70 ਸਾਲ ਸਭਾ ਦੇ ਲਈ ਕੰਮ ਕੀਤਾ ਹੋਵੇ, ਸਦਾ ਸਭਾ ਨੂੰ ਅਗਾਂਹ ਵਧਾਉਣ ਵਿੱਚ, ਸਭਾ ਦੇ ਪ੍ਰਬੰਧ ਨੂੰ ਵਧੀਆ ਕਰਨ ਲਈ, ਤੋਂ ਸ਼੍ਰੀ ਰਕੇਸ਼ ਦਾਦਾ ਜਿਹੜੇ ਸਾਡੇ ਟ੍ਰੈਜਰਰ ਸੀਗੇ, ਉਹਨਾਂ ਨੂੰ ਦਿੱਤਾ ਜਾ ਰਿਹਾ। ਇਸ ਤੋਂ ਇਲਾਵਾ ਜਿਹੜਾ ਹਰਵੱਲਭ ਅਚੀਵਮੈਂਟ ਅਵਾਰਡ ਹੈ, ਉਹ ਉਸਤਾਦ ਨਿਸ਼ਾਤ ਖਾਨ ਜਿਹੜੇ ਸਿਤਾਰ ਵਾਦਕ ਨੇ, ਉਹਨਾਂ ਨੂੰ ਦਿੱਤਾ ਜਾ ਰਿਹਾ।
ਜੇ ਗੱਲ ਕਰੀਏ ਇਸ ਵਾਰ ਮੁੱਖ ਮਹਿਮਾਨ ਕੌਣ-ਕੌਣ ਹੋਣਗੇ?
ਮੁੱਖ ਮਹਿਮਾਨ ਦੇ ਤੌਰ ਤੇ 29 ਦਸੰਬਰ ਨੂੰ ਤਾਂ ਜਿਹੜੇ ਸਾਡੇ ਗਵਰਨਰ ਨੇ ਸ਼੍ਰੀ ਬਨਵਾਰੀ ਲਾਲ ਪੁਰੋਹਿਤ, ਉਹ ਆ ਰਹੇ ਆ। ਉਸ ਤੋਂ ਇਲਾਵਾ ਸਰਦਾਰ ਬਲਕਾਰ ਸਿੰਘ ਜੀ, ਜਿਹੜੇ ਕੈਬਨਿਟ ਮਿਨਿਸਟਰ ਨੇ ਲੋਕਲ ਬਾਡੀਜ਼, ਉਹਨਾਂ ਤੋਂ ਇਲਾਵਾ ਅਨਮੋਲ ਗਗਨ ਮਾਨ, ਜਿਹੜੇ Punjab Tourism and Culture and Invest Punjab ਦੇ ਮਿਨਿਸਟਰ ਨੇ ਕੈਬਨਿਟ, ਉਹਨਾਂ ਦੀ ਕਨਫਰਮੇਸ਼ਨ ਆਈ ਆ। ਇਸ ਤੋਂ ਇਲਾਵਾ ਨੈਕਸਟ ਵੀਕ ਮੰਡੇ ਮੈਂ ਚਾਹਾਂਗਾ ਕਿ ਹੋਰ ਵੱਧ ਤੋਂ ਵੱਧ ਜਿਹੜੇ ਪ੍ਰੋਮੀਨੈਂਟ ਪਰਸਨੈਲਿਟੀਜ਼ ਆ, ਉਹ ਇਹਦੇ 'ਚ ਪਾਰਟਿਸਿਪੇਟ ਕਰਨ।
ਜੇ ਗੱਲ ਕਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ, ਹੈ ਉਮੀਦ?
ਐਤਕੀ ਨਹੀਂ, next time definitely I will try ਕਿ ਉਹ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਇੱਥੇ ਆਉਣ।
ਇਹ ਸੀ ਹਰਿਵੱਲਭ ਸੰਗੀਤ ਸੰਮੇਲਨ ਦੇ ਜਨਰਲ ਸੈਕਟਰੀ Deepak Bali, ਜਿਨ੍ਹਾਂ ਨੇ ਦੱਸਿਆ ਕਿ ਬਾਬਾ ਹਰਿਵੱਲਭ ਸੰਗੀਤ ਸੰਮੇਲਨ ਨੂੰ ਲੈ ਕੇ ਪੂਰੀਆਂ ਤਿਆਰੀਆਂ ਕਰ ਲਿੱਤੀਆਂ ਗਈਆਂ। ਕੈਮਰਾਮੈਨ ਜਤਿੰਦਰ ਨਾਲ ਵਿਨੈ ਸ਼ਰਮਾ, Dainik Savera TV, ਜਲੰਧਰ।